ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਇੱਕ ਹੋਰ ਬਹੁਤ ਹੀ ਸੋਹਣਾ ਸੂਟ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਸੂਟ ਦਾ ਫੈਬਰਿਕ। ਫੈਂਡੀ ਸਿਲਕ ਜਿਹੜਾ ਸੂਟ ਦਾ ਫੈਬਰਿਕ ਰਹਿਣ ਵਾਲਾ ਹੈ, ਜਿਹਨੂੰ ਵੈਲਵਟ ਸਿਲਕ ਵੀ ਬੋਲਦੇ ਆ। ਬਹੁਤ ਹੀ ਸੋਹਣਾ ਤੇ ਸ਼ਾਈਨਿੰਗ ਵਾਲਾ ਫੈਬਰਿਕ ਹੈ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਗੋਲਡਨ ਸ਼ਾਈਨਿੰਗ ਮਾਰ ਰਹੀ ਹੈ ਜੀ ਇਹਦੇ ਵਿੱਚੋਂ। ਠੀਕ ਹੈ ਜੀ, ਤੇ ਆਪਣਾ ਜਿਹੜਾ ਚੈਲੰਜ ਚੱਲ ਰਿਹਾ ਹੈਗਾ, ਉਮੀਦ ਕਰਦੀ ਹਾਂ ਤੁਸੀਂ ਉਹਨੂੰ ਪੂਰਾ ਕਰ ਰਹੇ ਹੋਵੋਗੇ। WhatsApp ਤੇ ਬਹੁਤ ਜ਼ਿਆਦਾ ਆਪਾਂ ਨੂੰ ਸਕਰੀਨਸ਼ਾਟ ਆ ਰਹੇ ਨੇ ਜੀ। ਦੇਖਦੇ ਹਾਂ ਹੁਣ ਕੌਣ ਵਿਨਰ ਬਣਦਾ ਹੈਗਾ। ਠੀਕ ਹੈ ਜੀ, ਤੇ ਜੇ ਤੁਸੀਂ ਨਿਊ ਹੋਵੋਗੇ, ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦਿੰਨੀ ਹਾਂ ਜੀ। ਤੁਸੀਂ ਆਪਣੀ ਡੇਲੀ ਵੀਡੀਓ ਨੂੰ ਦਸ ਵਾਰ ਦੇਖਣਾ ਹੈਗਾ ਦਿਨ ਵਿੱਚ ਦੀ। ਠੀਕ ਹੈ ਜੀ, ਤੇ ਉਹਦਾ ਕਮੈਂਟ, ਸੌਰੀ, ਉਹਦਾ ਸਕਰੀਨਸ਼ਾਟ ਆਪਾਂ ਨੂੰ WhatsApp ਤੇ ਸ਼ੇਅਰ ਕਰਨਾ। ਠੀਕ ਹੈ ਜੀ, ਤੇ ਫੈਂਡੀ ਸਿਲਕ ਦਾ ਸੂਟ ਰਹਿਣ ਵਾਲਾ ਹੈ ਜੀ। ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈ। ਠੀਕ ਹੈ ਜੀ, ਬੁਲੀਅਨ ਦੇ ਫਲਾਵਰਸ ਪਾਏ ਹੋਏ ਆ ਤੇ ਨੋਟਸ ਵਰਕ ਦੇ ਫਲਾਵਰ ਪਾਏ ਹੋਏ ਹੈਗੇ, ਤੇ ਉਰੇ ਪਾਈਆਂ ਹੋਈਆਂ ਨੇ ਸਪਰਿੰਗ ਰੋਲ। ਇਹ ਆਪਾਂ ਘੇਰਾ ਰੈਡੀ ਕੀਤਾ। ਠੀਕ ਹੈ ਜੀ, ਤੇ ਘੇਰੇ ਦੇ ਡਿਜ਼ਾਈਨ ਦੀ ਹੀ ਆਪਾਂ ਰੈਡੀ ਕੀਤੀ ਹੈ ਜੀ ਬਾਜੂ। ਠੀਕ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੁਸੀਂ ਇਹ ਡਿਜ਼ਾਈਨ ਦਾ ਆਪਣੇ ਕੋਲੋਂ ਟਰੇਸ ਵੀ ਲੈ ਸਕਦੇ ਹੋਗੇ। ਤੁਸੀਂ ਸੂਟ ਰੈਡੀ ਕਰਵਾਉਣਾ, ਸੂਟ ਵੀ ਕਰਵਾ ਸਕਦੇ ਹੋ, ਤੇ ਇਹਦਾ ਪ੍ਰਾਈਜ਼ ਹੈ ਜਿਹੜਾ ਬਹੁਤ ਹੀ ਲੋ ਰਹਿਣ ਵਾਲਾ ਹੈਗਾ। ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਜਿਨ੍ਹਾਂ ਭੈਣਾਂ ਨੇ ਸੂਟ ਦਾ ਆਰਡਰ ਦੇਣਾ ਜਾਂ ਪ੍ਰਾਈਸ ਪੁੱਛਣਾ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਪੱਤੀਆਂ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਠੀਕ ਹੈ ਜੀ, ਤੇ ਫਲਾਵਰ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਸੂਟ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਸਫਾਈ ਤੁਸੀਂ ਦੇਖ ਸਕਦੇ ਹੋ ਵਰਕ ਦੀ। ਫੈਬਰਿਕ ਫੈਂਡੀ ਸਿਲਕ ਦਾ ਫੈਬਰਿਕ ਰਹਿਣ ਵਾਲਾ ਹੈ। ਠੀਕ ਹੈ ਜੀ, ਬਲੂ ਕਲਰ ਦੇ ਫਲਾਵਰਸ ਨੇ, ਯੈਲੋ ਕਲਰ ਦੇ ਫਲਾਵਰਸ ਪਾਏ ਹੋਏ ਨੇਗੇ। ਠੀਕ ਹੈ ਜੀ, ਬਹੁਤ ਹੀ ਸੋਹਣਾ ਸਫਾਈ ਦੇ ਨਾਲ ਫਲਾਵਰ ਪਾਇਆ ਗਿਆ। ਬਿਲਕੁਲ ਨੇੜੇ ਤੋਂ ਮੈਂ ਤੁਹਾਨੂੰ ਫਲਾਵਰ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਚੈੱਕ ਕਰਵਾ ਰਹੀ ਹੈਗੀ। ਠੀਕ ਹੈ ਜੀ, ਐਵੇਂ ਹੀ ਬੁਲੀਅਨ ਦੇ ਫਲਾਵਰ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪੱਤੀਆਂ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਠੀਕ ਹੈ ਜੀ, ਆਪਾਂ ਕੋਈ ਦੂਰ ਤੋਂ ਨਹੀਂ ਵਰਕ ਦਿਖਾਉਂਦੇ ਹੈਗੇ ਵੀ ਸਿਰਫ ਦੂਰ ਤੋਂ ਵਰਕ ਦੀ ਵੀਡੀਓ ਪਾਤੀ, ਨਹੀਂ ਜੀ, ਆਪਾਂ ਬਿਲਕੁਲ ਨੇੜੇ ਤੋਂ ਤੁਹਾਨੂੰ ਵਰਕ ਦਿਖਾਉਂਦੇ ਆਂਗੇ। ਠੀਕ ਹੈ ਜੀ, ਤੇ ਜਿਹੜੀਆਂ ਭੈਣਾਂ ਆਪਣੇ ਨਾਲ ਐਡ ਨੇਗੀਆਂ, ਆਰਡਰ ਦੇ ਰਹੀਆਂ ਨੇਗੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਭੈਣਾਂ ਨੇ ਆਰਡਰ ਦੇਣਾ ਹੈਗਾ ਤਾਂ ਨੰਬਰ ਹੈ ਜਿਹੜਾ ਉਹ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ। ਠੀਕ ਹੈ ਜੀ, ਘੇਰੇ ਦਾ ਵਰਕ ਹੈ, ਉਹ ਆ ਗਿਆ ਜੀ ਬਾਜੂ ਦਾ। ਤੁਸੀਂ ਇਹ ਵਾਲਾ ਵਰਕ ਹੈ ਜਿਹੜਾ ਬਾਟਮ ਤੇ ਵੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਕਸਟਮਰ ਨੇ ਇਹਦੇ ਨਾਲ ਦੁਪੱਟਾ ਵੀ ਐਡ ਕਰਵਾਇਆ, ਦੁਪੱਟਾ ਆਪਣਾ ਡਾਈ ਹੋਣ ਗਿਆ ਹੈ। ਠੀਕ ਹੈ ਜੀ, ਤੇ ਜਿਨ੍ਹਾਂ ਭੈਣਾਂ ਦੇ ਆਪਣੇ ਕੋਲ ਆਰਡਰ ਸੀਗੇ, ਉਹਨਾਂ ਦੇ ਪਾਰਸਲ ਨੇ ਜਿਹੜੇ ਕੱਲ੍ਹ ਲੱਗ ਚੁੱਕੇ ਨੇ। ਉਮੀਦ ਕਰਦੀ ਹਾਂ ਪਾਰਸਲ ਦੇ ਮੈਸੇਜ ਉਹਨਾਂ ਕੋਲ ਆ ਗਏ ਹੋਣਗੇ, ਠੀਕ ਹੈ ਜੀ। ਤੇ ਜਿਨ੍ਹਾਂ ਭੈਣਾਂ ਨੇ ਆਰਡਰ ਨਹੀਂ ਦਿੱਤਾ ਹਜੇ ਤੱਕ, ਉਹ ਜਲਦੀ ਜਲਦੀ ਆਰਡਰ ਦਿਓ ਜੀ। ਤੇ ਤੁਸੀਂ ਟਰੇਸ ਪੇਪਰ ਦਾ ਆਰਡਰ ਵੀ ਦੇ ਸਕਦੇ ਹੋਗੇ, ਠੀਕ ਹੈ ਜੀ। ਬਾਕੀ ਆਪਾਂ ਕਢਾਈ ਨਾਲ ਨਾਲ ਤੁਹਾਨੂੰ ਸਿਖਾ ਰਹੇ ਹਾਂ YouTube ਤੇ, ਉਹਦਾ ਨੈਕਸਟ ਪਾਰਟ ਵੀ ਆਪਾਂ ਜਲਦੀ ਪਾਵਾਂਗੇ, ਠੀਕ ਹੈ ਜੀ।
ਹਾਂਜੀ, ਇਹ ਟਰੇਸ ਪੇਪਰ ਦੇ ਡਿਜ਼ਾਈਨ ਆਪਣੇ ਰੈਡੀ ਹੋ ਚੁੱਕੇ ਨੇ। ਇੱਕ ਨਾ ਜੀ ਮੇਰੀ ਰਿਕੁਐਸਟ ਹੈ ਭੈਣਾਂ ਨੂੰ ਵੀ ਟਰੇਸ ਪੇਪਰ ਵਾਸਤੇ ਪਲੀਜ਼ ਮੈਸੇਜ ਉਹੀ ਕਰਨ ਜਿਨ੍ਹਾਂ ਦਾ ਕਨਫਰਮ ਹੈ ਵੀ ਉਹਨਾਂ ਨੇ ਔਡਰ ਦੇਣਾ, ਠੀਕ ਹੈ ਜੀ। ਕਿਉਂਕਿ ਕਈ ਵਾਰ ਮੈਸੇਜ ਦੀ ਲਿਸਟ ਹੁੰਦੀ ਹੈ ਜੀ ਜ਼ਿਆਦਾ, ਕਈ ਵਾਰ ਸਕਿੱਪ ਹੋ ਜਾਂਦਾ ਹੈਗਾ, ਸੂਟ ਵਾਲੇ ਭੈਣਾਂ ਦੇ ਮੈਸੇਜ ਸਕਿੱਪ ਹੋ ਜਾਂਦੇ ਨੇਗੇ। ਜਿਨ੍ਹਾਂ ਨੇ ਸਿਰਫ ਟਰੇਸ ਪੁੱਛਣੇ ਹੁੰਦੇ ਨੇ ਉਹਨਾਂ ਦੇ ਆਪਾਂ ਦੇਖ ਲੈਂਦੇ ਹਾਂ, ਜਿਨ੍ਹਾਂ ਨੇ ਔਡਰ ਦੇਣਾ ਹੁੰਦਾ ਉਹਨਾਂ ਦੇ ਨੰਬਰ ਰਹਿ ਜਾਂਦੇ ਨੇ। ਇਸ ਕਰਕੇ ਬਹੁਤ ਦਿੱਕਤ ਆ ਰਹੀ ਹੈ ਜੀ। ਪਲੀਜ਼ ਮੈਂ ਤੁਹਾਨੂੰ ਪ੍ਰਾਈਜ਼ ਵੀ ਦੱਸ ਦਿੰਦੀ ਹੁੰਦੀ ਹੈਗੀ ਵੀ ਇਹ ਟਰੇਸਾਂ ਦਾ ਇੰਨਾ ਪ੍ਰਾਈਜ਼ ਹੈ। ਤੁਹਾਨੂੰ ਪੰਜਾਹ ਤੋਂ ਲੈ ਕੇ ਡੇਢ ਸੌ ਤੱਕ ਆਪਣੇ ਕੋਲ ਟਰੇਸ ਪੇਪਰ ਮਿਲ ਜੂਗਾ, ਠੀਕ ਹੈ ਜੀ। ਪੰਜਾਹ ਵਾਲੇ ਵੀ ਨੇ, ਅੱਸੀ ਵਾਲੇ ਵੀ, ਸੌ ਵਾਲੇ ਵੀ ਅਤੇ ਡੇਢ ਸੌ ਵਾਲੇ ਵੀ, ਠੀਕ ਹੈ ਜੀ। ਮੈਂ ਅੱਜ ਰੇਟ ਵੀਡੀਓ ਦੇ ਵਿੱਚ ਇਸ ਕਰਕੇ ਬੋਲ ਰਹੀ ਹਾਂ ਵੀ ਜਿੰਨਾ ਭੈਣਾਂ ਦਾ ਕਨਫਰਮ ਹੈ ਵੀ ਸਿਰਫ ਉਹੀ ਆਪਾਂ ਨੂੰ ਟਰੇਸ ਪੇਪਰ ਵਾਸਤੇ ਮੈਸੇਜ ਕਰਨ, ਠੀਕ ਹੈ ਜੀ। ਅਤੇ ਆਪਣਾ ਜਿਹੜਾ ਟਰੇਸ ਪੇਪਰ ਹੈਗਾ ਉਹ ਆਪਾਂ ਮਿਨੀਮਮ ਔਡਰ ਟਰੇਸ ਪੇਪਰਾਂ ਦਾ ਪੰਜ ਟਰੇਸ ਪੇਪਰ ਨੇਗੇ, ਠੀਕ ਹੈ ਜੀ। ਜੇ ਤੁਸੀਂ ਇੱਕ ਸੂਟ ਲੈ ਰਹੇ ਹੋਗੇ ਅਤੇ ਨਾਲ ਤੁਸੀਂ ਫਿਰ ਦੋ ਟਰੇਸ ਵੀ ਲੈ ਸਕਦੇ ਹੋ, ਇੱਕ ਵੀ ਲੈ ਸਕਦੇ ਹੋਗੇ, ਪਰ ਜੇ ਇਕੱਲੇ ਟਰੇਸ ਲੈਣੇ ਨੇ ਤਾਂ ਪਲੀਜ਼ ਪੰਜ ਟਰੇਸਾਂ ਤੋਂ ਘੱਟ ਹੈ ਜਿਹੜਾ ਉਹ ਪਾਰਸਲ ਨਹੀਂ ਲੱਗਦਾ, ਠੀਕ ਹੈ ਜੀ, ਕਿਉਂਕਿ ਇਹ ਵੇਟ ਦੇ ਅਕੋਰਡਿੰਗ ਹੁੰਦਾ ਹੈਗਾ। ਅਤੇ ਮੇਰੀ ਰਿਕੁਐਸਟ ਹੈ ਜਿੰਨਾ ਭੈਣਾਂ ਨੇ ਟਰੇਸ ਦੇ ਔਡਰ ਦੇਣੇ ਨੇ, ਹੁਣ ਪਹਿਲਾਂ ਕਨਫਰਮ ਕਰਕੇ ਜੀ ਨਾਲ ਦੀ ਨਾਲ ਆਪਾਂ ਨੂੰ ਤੁਸੀਂ ਔਡਰ ਕਰਕੇ ਪੇਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਕਿਉਂਕਿ ਆਪਣੇ ਕੋਲ ਜਿਹੜੇ ਇਹ ਟਰੇਸ ਨੇ ਰੈਡੀ ਪਏ ਨੇਗੇ, ਆਪਾਂ ਨੇ ਜਸਟ ਇਹਨਾਂ ਦਾ ਪਾਰਸਲ ਹੀ ਕਰਨਾ ਹੈਗਾ। ਜਿੰਨਾ ਭੈਣਾਂ ਨੇ ਸੂਟ ਦਾ ਔਡਰ ਦੇਣਾ ਹੈਗਾ ਤਾਂ ਵੀ ਨੰਬਰ ਸਕਰੀਨ 'ਤੇ ਹੈਗਾ, ਤਾਂ ਉਹ ਸੂਟ ਦਾ ਔਡਰ ਵੀ ਦੇ ਸਕਦੀਆਂ ਨੇ। ਪਸ਼ਮੀਨੇ ਦੇ ਵਿੱਚ ਕਾਫੀ ਕਲਰ ਆਪਣੇ ਕੋਲ ਆ ਚੁੱਕੇ ਨੇਗੇ, ਠੀਕ ਹੈ ਜੀ। ਰੋ ਸਿਲਕ ਦੇ ਆ ਚੁੱਕੇ ਨੇਗੇ, ਪਲਬਰੀ ਦੇ ਆ ਤੇ ਟਰੇਸ ਪੇਪਰ ਦੇ ਡਿਜ਼ਾਈਨ ਆਪਣੇ ਕੋਲ ਹਰ ਇੱਕ ਡਿਜ਼ਾਈਨ ਤੁਹਾਨੂੰ ਮਿਲ ਜੂਗਾ। ਤੁਸੀਂ ਆਪਾਂ ਨੂੰ WhatsApp ਤੋਂ ਫੋਟੋ ਸੈਂਡ ਕਰਕੇ ਤੁਸੀਂ ਟਰੇਸ ਰੈਡੀ ਕਰਵਾ ਸਕਦੇ ਹੋ।
ਜੀ ਸਤਿ ਸ਼੍ਰੀ ਅਕਾਲ ਜੀ, ਆਪਾਂ ਬਣਾਏ ਸੀ ਅੱਜ ਪੱਥਰ ਟਾਂਕੇ ਦੇ ਡਿਜ਼ਾਈਨਸ, ਠੀਕ ਹੈ ਜੀ।
ਛਿੰਦੀ ਵਰਕ ਦੇ ਮਿਲ ਜਾਣਗੇ ਜੀ, ਪੱਥਰ ਟਾਂਕੇ ਦੇ ਮਿਲ ਜਾਣਗੇ।
ਤੇ ਸਭ ਤੋਂ ਪਹਿਲਾਂ ਦਿਖਾਉਣਾ ਤੁਹਾਨੂੰ ਆਪਾਂ ਫਸਟ ਡਿਜ਼ਾਈਨ,
ਜੇ ਤੁਸੀਂ ਪੇਂਟ ਵਾਲੇ ਲੈਣੇ ਨੇ, ਪੇਂਟ ਵਾਲੇ ਵੀ ਮਿਲ ਜਾਣਗੇ। ਜਿਵੇਂ ਇਹ ਆਪਣੇ ਕੋਲ ਪੱਥਰ ਟਾਂਕੇ ਦੇ ਰੈਡੀ ਹੋ ਰਹੇ ਨੇ, ਛਿੰਦੀ ਦੇ ਵੀ ਰੈਡੀ ਹੋ ਰਹੇ ਨੇ।
ਠੀਕ ਹੈ ਜੀ। ਇਹ ਵਾਲਾ ਆ ਗਿਆ ਆਪਣਾ ਰਾਊਂਡ ਨੈਕ ਦਾ, ਸਭ ਤੋਂ ਪਹਿਲਾਂ ਇਹਨੂੰ ਚੈੱਕ ਕਰੋ।
ਆਪਣੇ ਕੋਲ ਕਮ ਸੇ ਕਮ ਜੀ ਸੌ ਡੇਢ ਸੌ ਟਰੇਸ ਪੇਪਰ ਰੈਡੀ ਹੋ ਚੁੱਕਿਆ ਹੈਗਾ, ਠੀਕ ਹੈ ਜੀ।
ਨੈਕਸਟ ਆ ਗਿਆ ਜੀ ਪੱਥਰ ਟਾਂਕੇ ਦਾ। ਇਹ ਵਾਲਾ ਪੱਥਰ ਟਾਂਕੇ ਦਾ ਵੀ ਤੁਸੀਂ ਬਣਾ ਸਕਦੇ ਹੋ, ਇਹ ਵੀ ਪੱਥਰ ਟਾਂਕੇ ਦਾ, ਓਨਲੀ ਸਿੰਗਲ ਪਾਣੇ ਹੋਣਗੇ।
ਸੇਲ ਦੇ ਵਾਸਤੇ ਤੁਸੀਂ ਕੋਈ ਵੀ ਡਿਜ਼ਾਈਨ ਖੁਦ ਵੀ ਲੈ ਸਕਦੇ ਹੋ ਅਤੇ ਆਪਣੇ ਕੋਲੋਂ ਕਿੱਟ ਵੀ ਰੈਡੀ ਕਰਾ ਸਕਦੇ ਹੋ।
ਤੇ ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਜਿਵੇਂ ਆਪਾਂ ਨੇ ਇੱਕ ਕਿੱਟ ਰੈਡੀ ਕੀਤੀ ਹੈ, ਉਹਦੇ ਵਿੱਚ ਤੁਹਾਨੂੰ ਅੱਠ ਸੌ ਦੇ ਵਿੱਚ ਅੱਠ ਟਰੇਸ ਪੇਪਰ ਦਿੱਤੇ ਜਾਣਗੇ, ਠੀਕ ਹੈ ਜੀ।
ਇਹ ਆ ਗਿਆ ਫਸਟ ਡਿਜ਼ਾਈਨ। ਸੈਕਿੰਡ ਆ ਗਿਆ ਜੀ ਆਪਣੇ ਕੋਲ ਪੱਥਰ ਟਾਂਕੇ ਦਾ ਡਿਜ਼ਾਈਨ, ਠੀਕ ਹੈ ਜੀ।
ਅਤੇ ਦੋ ਐਕਸਟਰਾ ਵੀ ਦੇ ਸਕਦੇ ਆਂਗੇ, ਉਹ ਬਾਕੀ ਤੁਹਾਡੀ ਕਿੱਟ ਦੇ ਡਿਜ਼ਾਈਨ ਦੇ ਅਕੋਰਡਿੰਗ ਹੈਗੀ, ਠੀਕ ਹੈ ਜੀ।
ਤੇ ਇਸ ਤੋਂ ਬਾਅਦ ਥਰਡ ਇਹ ਫੇਰ ਆਪਣੇ ਕੋਲ ਆ ਗਿਆ ਜੀ ਆਰਡਰ, ਚੈੱਕ ਕਰੋ ਜੀ,
ਉਹਦੇ ਵਿੱਚ ਅੱਠ ਸੌ ਦੇ ਵਿੱਚ ਤੁਹਾਨੂੰ ਡੇਢ ਸੌ ਵਾਲੇ ਦੋ ਡਿਜ਼ਾਈਨ ਮਿਲਣਗੇ, ਸੌ ਸੌ ਵਾਲੇ ਮਿਲਣਗੇ ਜੀ ਅਤੇ ਪੰਜਾਹ ਪੰਜਾਹ ਵਾਲੇ ਵੀ ਮਿਲ ਜਾਣਗੇ, ਠੀਕ ਹੈ ਜੀ।
ਇਸ ਟਾਈਪ ਦੇ ਨਾਲ ਆਏਗਾ।
ਇਸ ਟਾਈਪ ਦੇ ਨਾਲ ਅੱਠ ਸੌ ਦੇ ਵਿੱਚ ਆਪਾਂ ਦਸ ਟਰੇਸ ਪੇਪਰ ਦੇਵਾਂਗੇ ਤੁਹਾਨੂੰ, ਠੀਕ ਹੈ ਜੀ।
ਇਹ ਆ ਗਿਆ ਇਹਦੇ ਬਾਜੂ ਦੇ ਉੱਤੇ ਡਿਜ਼ਾਈਨ। ਤੇ ਇਹ ਆ ਗਿਆ ਜੀ ਰਾਊਂਡ ਨੈਕ ਦੇ ਵਿੱਚ।
ਉਹਦੇ ਵਿੱਚ ਛਿੰਦੀ ਦੇ ਵੀ ਮੰਗਾ ਸਕਦੇ ਹੋ, ਟਰੇਸ ਦੇ ਵੀ, ਹੂਪ ਦਾ ਵੀ ਮੰਗਾ ਸਕਦੇ ਹੋਗੇ, ਕੋਈ ਵੀ ਡਿਜ਼ਾਈਨ ਮੰਗਾ ਸਕਦੇ ਹੋ, ਪਰ ਪਲੀਜ਼ ਮੈਸੇਜ ਉਹੀ ਭੈਣਾਂ ਕਰਨ ਜਿਨ੍ਹਾਂ ਨੇ ਲੈਣੇ ਨੇ, ਠੀਕ ਹੈ ਜੀ।
ਤੇ ਇਹ ਆਪਣੇ ਪੱਥਰ ਟਾਂਕੇ ਦਾ ਆ ਗਿਆ, ਚਾਰਟਸ ਆ ਗਿਆ ਜੀ।
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਰਿਪਲਾਈ ਕਰਨ ਦੇ ਵਿੱਚ ਕਿਉਂਕਿ ਔਡਰ ਕਾਫੀ ਹੋ ਰਹੇ ਨੇ ਜੀ।
ਤੇ ਤੇ ਇੱਧਰ ਆਪਣੇ ਕੁਛ ਟਰੇਸ paper ready ਹੋ ਰਹੇ ਨੇ।
ਓਕੇ ਜੀ, thank you, ਮਿਲਦੇ ਹਾਂ ਨਿਊ ਵੀਡੀਓ ਨਾਲ।